ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵੱਧ ਤੋਂ ਵੱਧ ਸੰਗਤਾਂ ਕੋਲੇ ਪਹੁੰਚੇ, ਤਾਂ ਕਿ ਸੰਗਤਾਂ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਹੈ, ਉਹ ਸਾਡੀ ਨਿਜ ਵਾਚਕ ਪੜਨਾਂਵ ਤੇ ਹੀ ਹੈ। ਉਹਦੇ ਵਿੱਚ ਸਬੰਧ ਕਾਰਕ ਤੇ ਅਪਾਦਾਨ ਕਾਰਕ ਜਿਹੜਾ ਸੀ, ਉਹ ਬਕਾਇਆ ਸੀ, ਬਾਕੀ ਰਹਿੰਦਾ ਸੀ, ਜਿਹੜਾ ਕਿ ਆਪਾਂ ਵਿਚਾਰ ਕਰਨੀ ਹੈ। ਸੋ ਇਸ ਨੂੰ ਆਪਾਂ ਇਹਨਾਂ ਪੰਕਤੀਆਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨੂੰ ਵਿਚਾਰ ਕਰਦੇ ਹਾਂ। ਔਰ ਸਾਧ ਸੰਗਤ, ਸਬੰਧ ਕਾਰਕ ਜਿਹੜਾ ਹੈ, ਉਹਦੇ ਵਿੱਚ ਦੇਖੋ, ਅਪੁਨਾ, ਪੱਪੇ ਨੂੰ ਔਂਕੜ ਨੰਨੇ ਨੂੰ ਅਪੁਨਾ ਆਉਂਦਾ, ਆਪਣੇ, ਆਪਣੇ, ਆਪਣ, ਆਪਣੀ, ਅਪ, ਅਪ, ਇਹ ਆਉਂਦਾ। ਫਿਰ ਅਪਾਦਾਨ, ਇਹ ਸਾਰਾ ਇੱਕ ਵਚਨ 'ਚ ਹੀ ਹੁੰਦਾ। ਅਪਾਦਾਨ ਆਪੋ, ਆਪਸ, ਆਪੋ, ਇਹ ਤਿੰਨ ਇਹ ਹੈਗੇ ਨੇ, ਇਹ ਨਿਸ਼ਾਨੀਆਂ ਨੇ ਇਹਦੀਆਂ, ਔਰ ਇਹਨਾਂ ਦੀਆਂ ਪੰਕਤੀਆਂ ਦੇ ਆਧਾਰ ਤੇ ਆਪਾਂ ਇਹਨਾਂ ਨੂੰ ਵਿਚਾਰ ਕਰਦੇ ਹਾਂ। ਅਬ ਮੋਹਿ ਰਾਮ ਆਪਣਾ ਆਪਣਾ ਕਰ ਜਾਣਿਆ। ਅਬ ਮੋਹਿ, ਅਬ ਮੋਹਿ, ਅਬ ਮੈਂ ਰਾਮ, ਰਾਮ ਨੂੰ ਆਪਣਾ, ਆਪਣਾ, ਆਪ ਦਾ, ਕਿਉਂਕਿ ਸਬੰਧ ਕਾਰਕ ਦੇ ਵਿੱਚ ਹੈ ਦਾ, ਦੇ, ਦੀ ਹੁੰਦਾ, ਉੱਥੋਂ ਪਤਾ ਲੱਗਦਾ ਆਪਣਾ ਦਾ ਕੀ ਬਣੂ, ਆਪਣਾ ਆਪ ਦਾ ਕਰ ਜਾਣਿਆ, ਆਪ ਦਾ, ਆਪਣਾ ਤੋਂ ਭਾਵ ਆਪ ਦਾ, ਆਪ ਦਾ ਕਰ ਜਾਣਿਆ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣਹਾਰਾ। ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਣਹਾਰਾ। ਅੱਗੇ, ਆਪਣੇ ਵਿਚਾਰ ਅਸਵਾਰੀ ਕੀਜੈ, ਆਪਣੇ ਵਿਚਾਰ ਰਾਹੀਂ ਜਾਂ ਵਿਚਾਰ ਨਾਲ, ਆਪਣੇ, ਹੁਣ ਇਹ ਆਪਣੇ, ਆਪਣੇ ਤੋਂ ਭਾਵ ਆਪ ਦੇ, ਆਪਣੇ ਤੋਂ ਵੀ ਭਾਵ ਕੀ ਆਪ ਦੇ, ਆਪ ਦਾ ਹੁੰਦਾ ਜਾਂ ਆਪ ਦੇ। ਆਪ ਦੇ ਵਿਚਾਰ ਅਸਵਾਰੀ ਕੀਜੈ ਕਰੋ। ਸਭ ਕਿਛ ਆਪਣਾ, ਸਭ ਕਿਛ ਆਪਣਾ ਕਰ ਕਰ ਰਾਖਿਆ, ਖਿਨ ਮੇ ਭਇਆ ਪਰਾਇਆ। ਸਭ ਕਿਛ ਆਪਣਾ, ਆਪ ਦਾ, ਸਭ ਕਿਛ ਆਪ ਦਾ ਕਰ ਕਰਕੇ ਰੱਖਿਆ ਤੇ ਖਿਨ ਮੇ ਭਇਆ ਪਰਾਇਆ, ਖਿਨ ਦੇ ਵਿੱਚ ਪਰਾਇਆ ਹੋ ਗਿਆ ਤੇ ਰੱਖਿਆ ਸੀ ਆਪ ਦਾ ਕਰ ਕਰਕੇ।
ਸਭ ਕੁਝ, ਸਾਰਾ ਕੁਝ ਆਪਦਾ ਆਪਦਾ ਕਰਕੇ ਰੱਖਿਆ ਸੀ ਤੇ ਖਿਨ ਮਹਿ ਭਇਆ ਪਰਾਇਆ। ਭਾਵ ਆਪਣਾ ਕੀ ਹੈ? ਆਪਣੇ ਦਾ ਮਤਲਬ ਆਪ ਦਾ। ਆਪ ਦਾ ਤੋਂ ਸਬੰਧ ਕਾਰਕ ਆ ਗਿਆ, ਆਪ ਦਾ। ਅੱਗੇ ਸੁਣ ਸੁਣ ਜੀਵਾਂ ਸੋਇ ਤਿਨ੍ਹਾਂ ਕੀ। ਜੀਵਾਂ, ਮੈਂ ਸੁਣ ਸੁਣ ਕੇ ਜਿਉਂਦਾ, ਸੋਇ ਉਹਨਾਂ ਦੀ ਸੋਭਾ, ਤਿਨ੍ਹਾਂ ਕੀ, ਉਹਨਾਂ ਦੀ। ਜਿਨ ਆਪਣਾ ਪ੍ਰਭ ਜਾਤਾ, ਜਿਨ੍ਹਾਂ ਨੇ ਆਪਣਾ, ਆਪਣਾ ਕੀ? ਆਪ ਦਾ, ਆਪ ਦਾ ਪ੍ਰਭ ਜਾਤਾ, ਆਪ ਦਾ ਪ੍ਰਭ ਨੂੰ ਜਾਣਿਆ, ਜਾਤਾ ਜਾਣਿਆ, ਆਪ ਦਾ ਪ੍ਰਭ ਜਾਤਾ, ਆਪ ਪ੍ਰਭ ਜਾਤਾ। ਅੱਗੇ ਆਪੇ ਭਗਤਾ ਆਪ, ਆਪੇ ਭਗਤਾ ਆਪ ਸੁਆਮੀ, ਆਪ ਭਗਤ ਆਪ ਸੁਆਮੀ। ਆਪਨ ਸੰਗ ਰਤਾ, ਆਪਨ, ਆਪਨ ਆਪ ਦਾ, ਆਪ ਦੇ, ਆਪ ਦੇ, ਆਪਨ ਸੰਗ ਰਤਾ, ਆਪ ਦੇ ਸੰਗ ਰਤਾ। ਦੇ, ਦਾ ਆ ਗਿਆ, ਦੇ ਵੀ ਆ ਜਾਂਦਾ, ਦਾ ਦੇ ਦੀ ਵੀ ਹੁੰਦਾ। ਸੰਗ ਰਤਾ, ਆਪ ਦੇ ਸੰਗ, ਇੱਥੋਂ ਕੀ ਸਬੰਧ ਕਾਰਕ ਆ ਗਿਆ ਆਪਣੇ ਕੋਲ। ਕਾਟ ਸਿਲਕ ਦੁਖ ਮਾਇਆ, ਦੁਖ ਮਾਇਆ ਦੀ ਸਿਲਕ ਫਾਂਸੀ ਕੱਟ ਕੇ ਕਰ ਲੀਨੇ, ਕਰ ਲੀਨੇ ਅਪ ਦਸੇ। ਕੀ ਕਰ ਲਿਆ? ਕਰ ਲਏ ਅਪ, ਅਪ ਕੀ? ਆਪ ਦੇ, ਅਪ, ਅਪ ਕੀ ਹੈ? ਉਹ ਸਬੰਧ ਕਾਰਕ ਚ ਹੈ ਆਪ ਦੇ, ਅਪ ਹੁੰਦਾ ਆਪ ਦੇ। ਦਸੇ, ਇਹ ਦਸੇ ਦਾ ਅਰਥ ਹੈ ਦਾਸ, ਆਪ ਦੇ ਦਾਸ ਕਰ ਲਈ, ਆਪ ਦੇ ਦਾਸ ਕਰ ਲੀਨੇ। ਕਾਟ ਸਿਲਕ ਦੁਖ ਮਾਇਆ ਕਰ ਲੀਨੇ ਅਪ ਦਸੇ, ਆਪ ਦੇ ਦਾਸ। ਇਹ ਦਸੇ ਤੋਂ ਭਾਵ ਹੈ ਦਾਸ, 10। ਅੱਗੇ ਹੈ, 90 ਕਾ ਸੇਜਾਸਨੀ ਮੂਲ ਨ ਜਾਣੇ ਅਪ ਬਲ। ਅਪ ਬਲ। 90 ਹੈ, 90, 90, 90 ਦਾ ਇੱਥੋਂ ਭਾਵ ਹੈ 90 ਸਾਲ ਦਾ ਸਹਿਜ ਸਨੀ, ਜਿਹੜਾ ਮੰਜੇ ਤੇ ਪਿਆ ਰਹਿੰਦਾ, ਮੰਜੇ ਤੇ ਪੈਣ ਵਾਲਾ, ਮੰਜੇ ਤੇ ਪੈਂਦਾ, ਮੂਲ ਨਾ ਜਾਣੇ, ਉਹ ਬਿਲਕੁਲ ਉੱਕਾ ਨਹੀਂ ਜਾਣਦਾ, ਅਪਬਲ, ਆਪਦਾ ਬਲ, ਵੀ ਮੇਰੇ ਕੋਲ ਕਿੰਨਾ ਕੁ ਹੈ, ਕਿੰਨੀ ਕੁ ਵੀਕਨੈਸ ਹੈ, ਕੀ ਹੈ। ਅਪਬਲ, ਅਪਬਲ ਆਪ ਦਾ ਬਲ, ਉਹ ਆਪਦਾ ਬਲ ਨਹੀਂ ਜਾਣਦਾ। 90 ਸਾਲ ਦਾ ਜਿਹੜਾ ਮੰਜੇ ਤੇ ਪਿਆ ਰਹਿੰਦਾ, ਪੈਣ ਵਾਲਾ, ਉਹ ਕਹਿੰਦੇ ਆ 90 ਕਾ ਸਹਿਜ ਆਸਨੀ, ਮੰਜੇ ਤੇ, ਮੂਲ ਨਾ ਜਾਣੇ ਅਪਬਲ, ਉਹ ਆਪਣੇ ਬਲ ਨੂੰ ਨਹੀਂ ਜਾਣਦਾ ਵੀ ਮੈਂ ਕਿੰਨਾ ਕੁ ਹੈਗਾ, ਕਿੰਨਾ ਕੁ ਵੀਕਨੈਸ ਹੈ ਮੇਰੀ, ਕਿੰਨਾ ਕੁ ਬਲ ਹੈ। ਉਹ ਆਪ ਦੇ ਬਲ ਨੂੰ ਭਾਵ ਨਹੀਂ ਜਾਣਦਾ। ਇਕਨਾ ਨੂੰ ਤੂੰ ਮੇਲ ਲੈ। ਹੁਣ ਆ ਗਿਆ ਅਪਾਦਾਨ। ਅਪਾਦਾਨ ਤੋਂ ਆਪਾਂ ਜੇ ਮੋਟੇ ਤੌਰ ਤੇ ਕਰੀਏ ਤੇ ਤੂੰ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਅਪਾਦਾਨ 'ਚ। ਅਪਾਦਾਨ। ਇਕਨਾ ਨੂੰ ਤੂੰ ਮੇਲ ਲਹਿ, ਇਕਨਾ ਨੂੰ ਤੂੰ ਮੇਲ ਲਹਿ, ਇਹ ਕਈਆਂ ਨੂੰ ਤਾਂ ਤੂੰ ਮੇਲ ਲੈਂਦਾ ਹੈ, ਲਹਿ, ਹਾਹੇ ਨੂੰ ਸਿਹਾਰੀ ਲੱਗੀ ਹੈ ਪ੍ਰੈਜ਼ੈਂਟ ਟੈਂਸ ਦੀ, ਨਿਸ਼ਾਨੀ ਹੈ। ਇਕਨਾਂ ਨੂੰ ਤੂੰ ਮੇਲ ਲੈਂਦਾ ਹੈ। ਇਕ ਆਪੋ ਤੁਧ ਖੁਆਇਆ, ਇਕ ਆਪੋ, ਇਕ ਆਪੋ ਆਪ ਤੋਂ, ਆਪ ਤੋਂ, ਆਪ ਤੋਂ ਤੁਧ ਤੂੰ ਖੁਆਇਆ, ਕਈਆਂ ਨੂੰ ਆਪ ਤੋਂ ਤੁਧ ਖੁਆਇਆ, ਆਪ ਤੋਂ, ਇਹਦਾ ਮਤਲਬ ਆਪੋ, ਆਪ ਤੋਂ ਤੁਧ ਤੂੰ ਖੁਆਇਆ, ਕਈਆਂ ਨੂੰ ਤੂੰ ਆਪ ਤੋਂ, ਆਪ ਤੋਂ ਤੂੰ ਖੁਆਇਆ, ਆਪੋ ਤੂੰ ਤੋਂ। ਅੱਗੇ ਹੈ ਆਪੋ ਕਛੂ ਨ ਹੋਵਤ ਭਾਈ। ਆਪੋ, ਫਿਰ ਆ ਗਿਆ ਆਪੋ, ਆਪੋ, ਹੁਣ ਆ ਗਿਆ ਆਪੋ। ਆਪ ਤੋਂ ਕਛੂ ਨ ਹੋਵਤ ਭਾਈ, ਆਪ ਤੋਂ, ਸੰਪਰਦਾਨ ਦਾ ਆਪ ਤੋਂ, ਆਪੋ ਕਛੂ ਨ ਹੋਵਤ ਭਾਈ, ਜਿਸ ਪ੍ਰਭ ਦੇਵੇ ਸੋ ਨਾਮ ਪਾਈ। ਹੁਣ ਨਾਮ ਜਿਹੜਾ ਲੈਣਾ, ਉਹ ਆਪ ਤੋਂ ਕੁਝ ਨਹੀਂ ਹੁੰਦਾ। ਜਿਸ ਪ੍ਰਭ ਦੇਵੇ ਸੋ ਨਾਮ ਪਾਈ, ਜਿਸ ਨੂੰ ਉਹ ਪ੍ਰਭੂ ਉਹ ਨਾਮ ਦਿੰਦਾ, ਉਹਨੂੰ ਪ੍ਰਾਪਤ ਹੋ ਜਾਂਦਾ, ਉਹ ਪਾ ਲੈਂਦਾ, ਪਾਈ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋਹੇ। ਆਪ ਤੋਂ ਹੀ ਜਾਣੇ, ਆਪੋ, ਆਪ ਤੋਂ, ਆਪਣੇ ਆਪ ਤੋਂ ਜਾਣਦਾ। ਅੱਗੇ ਗਿਆ ਨਾ ਸੋਹੇ, ਆਪੋ ਤੋਂ, ਆਪ, ਆਪੋ। ਨਾਨਕ ਜੇ ਕੋ ਆਪੋ ਆਪ ਤੋਂ, ਆਪ ਤੋਂ ਜਾਣੇ, ਆਪ ਨੂੰ, ਆਪਦੇ ਬਲ ਨੂੰ ਜਾਣਦਾ, ਵੱਡਾ ਮਤਲਬ ਜ਼ਿਆਦਾ ਬਲ ਹੈ ਮੇਰੇ 'ਚ, ਤੇ ਉਹ ਅੱਗੇ ਗਿਆ ਨਾ ਸੋਹੇ, ਉਹ ਅੱਗੇ ਜਾ ਕੇ ਉਹ ਸੋਹੰਦਾ ਨਹੀਂ ਉਹਦੀ ਦਰਗਾਹ ਦੇ ਵਿੱਚ। ਨਾਨਕ ਜੇ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋਹੇ। ਸਾਧ ਸੰਗਤ, ਨਿਜ ਵਾਚਕ ਪੜਨਾਂਵ ਜਿਹੜੇ ਸੀਗੇ, ਉਹ ਆਹ ਦੋ ਰਹਿੰਦੇ ਸੀ, ਜਿਹੜੇ ਆਪਾਂ ਹੁਣ ਵਿਚਾਰੇ ਨੇ ਇਹਨਾਂ ਪੰਕਤੀਆਂ ਦੇ ਆਧਾਰ ਦੇ ਉੱਤੇ। ਇਹ ਜਿਹੜਾ ਨਿਜਵਾਚਕ ਪੜਨਾਂਵ ਹੈ, ਉਹ ਕੰਪਲੀਟ ਹੋ ਗਿਆ ਸਾਰਾ ਹੁਣ। ਔਰ ਅਗਲੀ ਜਿਹੜਾ ਵਿਸ਼ਾ, ਉਹ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਵਿਚਾਰਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ, ਇੰਨੀ ਵਿਚਾਰ ਜਿਹੜੀ ਆ, ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।